DainikSavera ਟੀਵੀ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦੇ ਕਿ ਅੱਜ ਇੱਕ ਅਹਿਮ ਮੁੱਦੇ ਉੱਤੇ ਗੱਲ ਕਰਨ ਲਈ ਆਪਾਂ ਤੁਹਾਡੇ ਨਾਲ ਮੌਜੂਦ ਹੋਏ ਹਾਂ। ਤੁਹਾਨੂੰ ਦੱਸ ਦੇ ਕਿ ਪਠਾਨਕੋਟ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਆ ਆਯੁਸ਼ਮਾਨ ਕਾਰਡ ਨੂੰ ਲੈ ਕੇ ਜਿਹੜਾ ਆ ਲੋਕਾਂ ਦੀ ਜਿਹੜੀ ਹੈ ਗਿਣਤੀ ਲਗਾਤਾਰ ਵੱਧਦੀ ਜਾ ਰਹੀ, ਤੇ ਦੂਸਰੇ ਪਾਸੇ ਜੇਕਰ ਪ੍ਰਾਈਵੇਟ ਹਸਪਤਾਲਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਭਰ ਦੇ ਵਿੱਚ ਅ, ਜਿਹੜੇ ਆਯੁਸ਼ਮਾਨ ਕਾਰਡ ਨੇ ਉਹ
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ, ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ ਪੰਜ ਸੌ ਹਜ਼ਾਰ ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਪ੍ਰਾਈਵੇਟ ਹਸਪਤਾਲਾਂ ਦੇ ਜਿਹੜੇ ਓਨਰ ਨੇ ਉਹਨਾਂ ਵੱਲੋਂ ਜਿਹੜੇ ਆ ਬੰਦ ਕਰ ਦਿੱਤੇ ਗਏ ਆ। ਸਾਰੀ ਗੱਲਬਾਤ ਕਰਾਂਗੇ ਕਿਉਂਕਿ ਪਿਛਲੇ ਦਿਨੀ ਸੀਐਮ ਭਗਵੰਤ ਮਾਨ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਸੀਗਾ ਆਯੁਸ਼ਮਾਨ ਕਾਰਡ ਨੂੰ ਲੈ ਕੇ। ਸਾਡੇ ਨਾਲ ਐਸਐਮਓ ਪਠਾਨਕੋਟ ਸੁਨੀਲ ਚੰਦ ਹੋਰੀ ਮੌਜੂਦ ਨੇ, ਸਾਰਾ ਕੁਝ ਪੁੱਛ ਲਵਾਂਗੇ ਕਿ ਸਿਵਲ ਹਸਪਤਾਲ ਦੇ ਵਿੱਚ ਆਯੁਸ਼ਮਾਨ ਕਾਰਡ ਨੂੰ ਲੈ ਕੇ ਕਿਵੇਂ ਦੀ ਜਿਹੜੀ ਸੇਵਾਵਾਂ ਲੋਕਾਂ ਨੂੰ ਜਿਹੜੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ। ਸਰ, ਸਵਾਗਤ ਹੈ DainikSavera.
ਬਹੁਤ ਬਹੁਤ ਸ਼ੁਕਰੀਆ ਜੀ।
ਨਿੱਜੀ ਹਸਪਤਾਲਾਂ ਸਰ ਜਿੰਨੇ ਵੀ ਅ, ਆਯੁਸ਼ਮਾਨ ਕਾਰਡ ਸੀਗੇ ਜਿਹੜੇ ਚੱਲਦੇ ਸੀਗੇ, ਉਹ ਜਿਹੜੇ ਕਿ ਹੁਣ ਬੰਦ ਕਰ ਦਿੱਤੇ ਗਏ ਆ, ਤੇ ਪਠਾਨਕੋਟ ਸਿਵਲ ਹਸਪਤਾਲ ਦੇ ਵਿੱਚ ਕਿਵੇਂ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਜਿਹੜੀਆਂ ਮੁਹੱਈਆ ਕਰਵਾਈ ਜਾ ਰਹੀਆਂ?
ਪਠਾਨਕੋਟ ਸਿਵਲ ਹਸਪੀਟਲ ਵਿੱਚ ਜਿਹੜੀ ਆਯੁਸ਼ਮਾਨ ਦੀ ਸੇਵਾ ਹੈਗੀ ਹੈ, ਪਹਿਲੇ ਵਾਂਗ ਸੁਚਾਰੂ ਢੰਗ ਨਾਲ ਚੱਲ ਰਹੀ ਹੈਗੀ ਹੈ ਅਤੇ ਇਹਦੇ ਵਿੱਚ ਸਾਡਾ ਲਗਭਗ ਜਿਹੜੇ ਟੋਟਲ ਪੇਸ਼ੈਂਟਸ ਦਾ ਲਗਭਗ ਸੱਠ ਤੋਂ ਸੱਤਰ ਪਰਸੈਂਟ ਜਿਹੜੇ ਇੰਡੋਰ ਪੇਸ਼ੈਂਟ ਸਾਡੇ ਕੋਲ ਹੈਗੇ ਆ, ਇਹ ਅਸੀਂ ਆਯੁਸ਼ਮਾਨ ਦੇ ਅੰਤਰਗਤ ਇਹਨਾਂ ਦਾ ਕੰਮ ਕਰ ਰਹੇ ਹੈਗੇ ਆ।
ਸਰ, ਜੇਕਰ ਗੱਲ ਮਰੀਜ਼ਾਂ ਦੀ ਕੀਤੀ ਜਾਵੇ ਤਾਂ ਕੀ ਗਿਣਤੀ 'ਚ ਵਾਧਾ ਹੋਇਆ ਲੋਕਾਂ ਦੀ? ਕਿਉਂਕਿ ਪ੍ਰਾਈਵੇਟ ਹਸਪਤਾਲ 'ਚ ਜਿਵੇਂ ਕਾਰਡ ਬੰਦ ਹੋਏ ਆ ਤਾਂ ਲੋਕ ਚਾਹੇ ਉਹ ਅ, ਜੰਮੂ ਲੈ ਲਓ, ਚਾਹੇ ਹਿਮਾਚਲ ਲੈ ਲਓ, ਸਾਡਾ ਬਾਰਡਰ ਏਰੀਆ ਜਿਹੜਾ ਪੈਂਦਾ ਹੈਗਾ, ਤਾਂ ਲੋਕ ਦੂਰੋਂ ਦੂਰੋਂ ਜਿਹੜੇ ਆਉਂਦੇ ਨੇ, ਤੇ ਕੀ ਗਿਣਤੀ 'ਚ ਵਾਧਾ ਹੋਇਆ ਹਸਪਤਾਲ 'ਚ?
ਪਿਛਲੇ ਹਫਤੇ ਤੋਂ ਜਾਂ ਦਸ ਦਿਨ ਤੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਤੀਹ ਵੀਹ ਤੋਂ ਤੀਹ ਪਰਸੈਂਟ ਜਿਹੜੇ ਇੰਡੋਰ ਪੇਸ਼ੈਂਟ ਜਿਹੜੇ ਆਯੁਸ਼ਮਾਨ ਦੇ ਅੰਤਰਗਤ ਅਸੀਂ ਦਾਖਲ ਕਰਦੇ ਸੀਗੇ, ਉਹਦੇ ਵਿੱਚ ਵਾਧਾ ਹੋਇਆ ਹੈਗਾ ਹੈ।
ਤੇ ਸਰ, ਕੋਈ ਕਾਊਂਟਰ ਵੀ ਸਪੈਸ਼ਲ ਲਗਾਇਆ ਗਿਆ ਇਸ ਚੀਜ਼ ਦੇ ਲਈ?
ਇਸ ਲਈ ਅਸੀਂ ਸਪੈਸ਼ਲ ਕਾਊਂਟਰ ਲਗਾਇਆ ਹੋਇਆ ਜਿਹੜਾ ਐਸ ਐਮ ਓ ਆਫਿਸ ਦੇ ਨਾਲ ਹੀ ਇੱਕ ਆਯੁਸ਼ਮਾਨ ਦਾ ਕਾਊਂਟਰ ਹੈਗਾ, ਜਿੱਥੇ ਕਿ ਜਿਹੜੀ ਵੀ ਕੋਈ ਕਿਸੇ ਨੂੰ ਇਨਕੁਆਇਰੀ ਹੈਗੀ ਹੈ, ਉਹ ਆਯੁਸ਼ਮਾਨ ਦੇ ਬਾਰੇ ਜਾਂ ਆਯੁਸ਼ਮਾਨ ਕਾਰਡ ਬਣਾਉਣਾ ਹੈ ਜਾਂ ਉਹਦੀ ਕੀ ਐਲੀਜੀਬਿਲਟੀ ਹੈਗੀ ਹੈ, ਉਹ ਜਾ ਕੇ ਉੱਥੇ ਆਪਣੇ ਚੈੱਕ ਕਰਵਾ ਸਕਦਾ ਹੈਗਾ ਹੈ।
ਤੇ ਸਰ, ਜਿਸ ਤਰ੍ਹਾਂ ਦੇ ਨਾਲ ਆਯੁਸ਼ਮਾਨ ਕਾਰਡ ਪ੍ਰਾਈਵੇਟ ਹਸਪੀਟਲ 'ਚ ਬੰਦ ਹੋਏ ਨੇ, ਤਾਂ ਸਿਵਲ ਹਸਪੀਟਲ ਦੇ ਵਿੱਚ ਲੋਕੀ ਆ ਰਹੇ ਨੇ, ਮਰੀਜ਼ ਆ ਰਹੇ ਨੇ, ਤੇ ਐਸੀ ਸਿਚੁਏਸ਼ਨ ਕਿਸੇ ਵੇਲੇ ਬਣ ਜਾਂਦੀ ਜਿਹੜਾ ਕਿ ਇਲਾਜ ਸਿਵਲ ਹਸਪੀਟਲ ਦੇ ਵਿੱਚ ਨਹੀਂ ਹੈਗਾ, ਚਾਹੇ ਉਹ ਵੈਂਟੀ ਦੀ ਗੱਲ ਕਰ ਲਿੱਤੀ ਜਾਵੇ, ਚਾਹੇ ਹੋਰ ਕਿਸੇ ਚੀਜ਼ ਦੀ ਗੱਲ ਕਰ ਲਿੱਤੀ ਜਾਵੇ, ਤਾਂ ਫਿਰ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਿਵੇਂ, ਅਗਰ ਜੇਕਰ ਮਰੀਜ਼ ਨੇ ਆਯੁਸ਼ਮਾਨ ਦੇ ਥਰੂ ਹੀ ਆਪਣਾ ਇਲਾਜ ਕਰਵਾਉਣਾ ਤਾਂ ਕਿਵੇਂ ਫਿਰ ਟਾਈ ਅਪ ਕੀਤਾ ਜਾ ਰਿਹਾ ਉਹਨਾਂ ਨਾਲ?
ਇਸ ਤਰ੍ਹਾਂ ਹੈਗਾ ਹੈ ਕਿ ਜਿਹੜੇ ਸਾਡੇ ਜਿਹੜੀ ਵੀ ਸੁਵਿਧਾ ਸਾਡੇ ਕੋਲ ਨਹੀਂ ਹੈਗੀ ਹੈ, ਉਹ ਅਸੀਂ ਆਪਣੇ ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਵਿੱਚ ਭੇਜ ਦਿੰਦੇ ਹੈਗੇ ਹਾਂ। ਸਾਡੇ ਕੋਲ ਇੱਕ ਸੌ ਅੱਠ ਐਂਬੂਲੈਂਸ ਹੈਗੀ ਆ, ਆਪਣੇ ਹੋਸਪਿਟਲ ਦੀ ਵੀ ਐਂਬੂਲੈਂਸਸ ਹੈਗੀਆਂ, ਉਹਦੇ ਵਿੱਚ ਅਸੀਂ ਉਸ ਪੇਸ਼ੈਂਟ ਨੂੰ ਰੈਫਰ ਕਰ ਦਿੰਦੇ ਹੈਗੇ ਹਾਂ ਅਤੇ ਉੱਥੇ ਉਹਨਾਂ ਦਾ ਕਾਰਡ ਜਿਹੜਾ ਹੈਗਾ ਉਹ ਇਸ ਮੈਡੀਕਲ ਕਾਲਜ 'ਚ ਵੀ ਚੱਲ ਰਿਹਾ ਹੈਗਾ।
ਤੇ ਸਰ, ਕੀ ਮਾਪਦੰਡ ਕੀ ਰੱਖੇ ਗਏ ਨੇ ਆਯੁਸ਼ਮਾਨ ਕਾਰਡ ਨੂੰ ਲੈ ਕੇ ਲੋਕਾਂ ਦੇ ਲਈ? ਕਿਹੜੇ ਕਿਹੜੇ ਡਾਕੂਮੈਂਟ ਉਹਨਾਂ ਨੂੰ ਚਾਹੀਦੇ ਨੇ ਜਿਹਦੇ ਨਾਲ ਕਿ ਆਯੁਸ਼ਮਾਨ ਕਾਰਡ ਉਹ ਬਣਵਾ ਸਕਦੇ ਨੇ?
ਅਸੀਂ ਇੱਕ ਕਾਊਂਟਰ ਸਥਾਪਿਤ ਕੀਤਾ ਹੋਇਆ ਆਪਣੇ ਸਿਵਲ ਹੋਸਪਿਟਲ ਵਿੱਚ, ਸਿਰਫ ਇਸੇ ਕੰਮ ਵਾਸਤੇ ਕਿ ਜਿਹੜੇ ਆਪਣੇ ਆਯੁਸ਼ਮਾਨ ਕਾਰਡ ਜਨਰੇਟ ਆਪਾਂ ਕਰਨੇ ਹੈਗੇ ਆ। ਇਹਦੇ ਵਿੱਚ ਮੇਨ ਜਿਹੜਾ ਹੈਗਾ ਹੈ, ਇਹ ਤੁਹਾਡੇ ਕੋਲ ਰਾਸ਼ਨ ਕਾਰਡ ਹੋਣਾ ਚਾਹੀਦਾ ਹੈਗਾ ਹੈ, ਲੇਬਰ ਕਾਰਡ ਹੋਣਾ ਚਾਹੀਦਾ ਹੈਗਾ ਹੈ, ਜਾਂ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਜਿਹੜੇ ਹੈਗੇ ਆ, ਉਹਨਾਂ ਦੇ ਕੋਲ ਜਿਹੜਾ ਡੀ ਪੀ ਆਰ ਓ ਸਾਹਿਬ ਵੱਲੋਂ ਕਾਰਡ ਜਾਰੀ ਕੀਤਾ ਗਿਆ, ਉਹ ਲੈ ਕੇ ਹੋਰ ਵੀ ਤਿੰਨ ਚਾਰ ਕ੍ਰਾਈਟੇਰੀਆਜ਼ ਹੈਗੇ ਆ, ਉਹ ਆ ਕੇ ਇੱਥੋਂ ਪਤਾ ਕਰਵਾ ਸਕਦੇ ਹੈਗੇ ਆ। ਜਿੰਨੇ ਵੀ ਆਪਣਾ ਪਤਾ ਕਰਵਾਉਣਾ ਹੈਗਾ, ਇਸ ਕਾਊਂਟਰ ਤੋਂ ਆ ਕੇ ਆਪਣਾ ਪਤਾ ਕਰਵਾ ਸਕ ਸਕਦੇ।
ਤੇ ਲੋਕਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਿਵਲ ਹਸਪੀਟਲ ਨੂੰ ਲੈ ਕੇ ਕਿ ਕਿਵੇਂ ਦੀ ਸੇਵਾਵਾਂ ਜਿਹੜੀਆਂ ਲੋਕਾਂ ਦੇ ਲਈ ਇੱਥੇ ਉਪਲਬਧ ਨੇ ਇਸ ਵੇਲੇ?
ਸਾਡੇ ਕੋਲ ਹਰ ਸਪੈਸ਼ਲਟੀ ਦੀ ਆਯੁਸ਼ਮਾਨ 'ਚ ਇਲਾਜ ਹੈਗਾ ਹੈ, ਚਾਹੇ ਉਹ ਮੈਡੀਸਨ ਦਾ ਕੇਸ ਹੈ, ਆਰਥੋਪੈਡਿਕਸ ਦਾ ਕੇਸ ਹੈ, ਸਰਜਰੀ ਦਾ ਕੇਸ ਹੈ, ਗਾਇਨੀ ਦਾ ਕੇਸ ਹੈ, ਪੀਡੀਆ, ਹਰ ਸਪੈਸ਼ਲਟੀ ਜਿਹੜੀ ਸਾਡੇ ਕੋਲ ਸਿਵਲ ਹਸਪੀਟਲ ਵਿੱਚ ਹੈਗੀ ਹੈ। ਅਤੇ ਮੇਰੀ ਲੋਕਾਂ ਅੱਗੇ ਇਹੀ ਅਪੀਲ ਹੈਗੀ ਹੈ ਕਿ ਜੇ ਤੁਹਾਡੇ ਕੋਲ ਕਾਰਡ ਹੈਗਾ ਹੈ, ਅਤੇ ਜੇ ਕਾਰਡ ਨਹੀਂ ਵੀ ਹੈਗਾ ਤਾਂ ਇੱਥੋਂ ਆ ਕੇ ਕਾਰਡ ਬਣਵਾ ਲੈਣ ਅਤੇ ਇਸ ਸੁਵਿਧਾ ਦਾ ਫਾਇਦਾ ਉਠਾਉਣ।
ਠੀਕ, ਤਾਂ ਬਿਲਕੁਲ ਇਹ ਸਨ ਸਾਡੇ ਨਾਲ ਐਸਐਮਓ ਸੁਨੀਲ ਚੰਦ ਹੋਰੀ ਪਠਾਨਕੋਟ ਤੋਂ, ਜਿਨ੍ਹਾਂ ਨੇ ਸਾਰੀ ਗੱਲਬਾਤ ਕੀਤੀ। ਤਾਂ ਉਹਨਾਂ ਨੇ ਦੱਸਿਆ ਕਿ ਜੇਕਰ ਨਿੱਜੀ ਹਸਪੀਟਲ ਦੇ ਵਿੱਚ ਜਿਹੜੇ ਆ ਆਯੁਸ਼ਮਾਨ ਕਾਰਡ ਬੇਸ਼ੱਕ ਬੰਦ ਹੋ ਚੁੱਕੇ ਨੇ, ਪਰ ਸਿਵਲ ਹਸਪੀਟਲ ਪਠਾਨਕੋਟ ਦੇ ਵਿੱਚ ਆਯੁਸ਼ਮਾਨ ਕਾਰਡ ਨੂੰ ਲੈ ਕੇ ਜਿਹੜੀਆਂ ਸੇਵਾਵਾਂ ਪਹਿਲੇ ਦੀ ਤਰ੍ਹਾਂ ਹੀ ਜਿਹੜੀਆਂ ਦਿੱਤੀਆਂ ਜਾ ਰਹੀਆਂ, ਤਾਂ ਲੋਕਾਂ ਦੀ ਗਿਣਤੀ ਦੇ ਵਿੱਚ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਜਿਹੜਾ ਹੈ ਵਾਧਾ ਹੋਇਆ। ਇਸ ਤੋਂ ਇਲਾਵਾ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।